ਦੋਸਤੋ, ਵਕਤ ਕਿਹੋ ਜਿਹਾ ਆਇਆ ਪਿਆ, ਬੰਦਿਆਂ ਨੂੰ ਤਾਂ ਹੋਣਾ ਹੋਣਾ, ਫਿਰ ਲੱਕੜਾਂ ਨੂੰ ਮੈਨੂੰ ਲੱਗਦਾ ਵੀ ਆ ਪਤਾ ਨਹੀਂ ਕੀ ਆਹ ਬਿਮਾਰੀ ਨੂੰ ਕੁਛ ਲੱਗਿਆ ਹੋਇਆ। ਇਹ ਦੇਖੋ ਤੁਸੀਂ ਕਿਹੋ ਜਿਹਾ ਲੱਗਦਾ, ਕਿੰਨਾ ਇਹ ਹੋਰ ਹੀ ਭਿਆਨਕ ਜਿਹਾ ਲੱਗਦਾ, ਜਿਵੇਂ ਕੋਈ ਲੱਕੜ ਨੂੰ ਕੈਂਸਰ ਹੋਇਆ ਹੁੰਦਾ। ਮੈਂ ਤਾਂ ਅਜੇ ਤੱਕ ਦੇਖਿਆ ਹੀ ਨਹੀਂ ਕਦੇ ਇਹੋ ਜਿਹਾ ਕੁਛ ਲੱਗਿਆ ਹੋਇਆ ਲੱਕੜਾਂ ਨੂੰ। ਬੇਰੀਆਂ ਬੂਰੀਆਂ ਤਾਂ ਲੱਗ ਜਾਂਦੀ ਹੁੰਦੀ ਉਹ ਕਾਲਖ ਜੀ, ਪਰ ਇਹ ਲੱਕੜ ਟਾਹਲੀ ਦੀ ਆ। ਸਿਉਂਕ ਇਹਨੂੰ ਸਿਉਂਕ ਲੱਗੀ ਹੋਈ ਤਾਂ ਹੈਗੀ ਆ ਇਹਦੇ, ਪਰ ਆਹ ਕੀ ਆ ਵਿੱਚੋਂ ਨਿਕਲਦਾ ਇਹਦੇ, ਇਹਦੇ ਬਾਰੇ ਕੋਈ ਸਮਝ ਨਹੀਂ ਲੱਗੀ। ਅਤੇ ਇੱਥੇ ਤਾਂ ਕੁਛ ਹੋਰ ਹੀ ਤਰ੍ਹਾਂ ਦਾ ਬਣਿਆ ਪਿਆ, ਦੇਖੋ ਜਿਵੇਂ ਕੋਈ ਚੀਜ਼ ਹੈ। ਤੇ ਲੋਕੋ, ਕੀ ਸਮਾਂ ਕਿਹੋ ਜਿਹਾ ਆ ਗਿਆ, ਕਿਉਂਕਿ ਅਸੀਂ ਤਾਂ ਘਰੇ ਜਿਹੜਾ ਖਾਣਾ ਨੈਚੁਰਲ ਤਿਆਰ ਕਰਦੇ ਹਾਂ ਪਾਥੀਆਂ ਦੇ ਉੱਤੇ ਜਾਂ ਚੁੱਲ੍ਹੇ ਦੇ ਉੱਤੇ, ਅਸੀਂ ਗੈਸ ਗੂਸ 'ਤੇ ਨਹੀਂ ਕਰਦੇ। ਅਤੇ ਬਾਕੀ ਆਹ ਪਤਾ ਨਹੀਂ ਕੀ, ਇਹਦੇ ਬਾਰੇ ਮੈਂ ਵੀ ਇੱਥੇ ਦੇਖੀ ਜਾਂਦਾ ਸੀ ਖੜ੍ਹਾ ਹੁਣ, ਕੁਛ ਅਜੀਬ ਜਿਹਾ ਲੱਗਿਆ ਤਾਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਇਹ।